ਸਤਿ ਸ਼੍ਰੀ ਅਕਾਲ ਦੋਸਤੋ, ਫਾਰਮ ਸਿਮੂਲੇਟਰ ਦੀ ਇੱਕ ਹੋਰ ਵੀਡੀਓ 'ਚ ਤੁਹਾਡਾ ਸਵਾਗਤ ਹੈ। ਲੈ ਵੀ ਜੌਂਡੀਅਰ ਪਾਲੇ ਪੰਜਾਹ ਪਝੱਤਰ ਮਗਰ ਪਾਲੇ ਆਪਾਂ ਨੇ, ਪਾਲੀਆਂ ਆਪਾਂ ਦੋ ਟਰਾਲੀਆਂ। ਇਹਨਾਂ ਨੂੰ ਭਰ ਕੇ ਦੇਖਦੇ ਹਾਂ ਵੀ ਕਿਵੇਂ ਜ਼ੋਰ ਮਾਰਦਾ। ਦੇਖਾਂਗੇ ਫੋਰ ਵੀਲ 'ਚ ਕਿਵੇਂ ਜ਼ੋਰ ਮਾਰਦਾ ਦੇ ਤੇ ਟੂ ਵੀਲ 'ਚ ਕਿਵੇਂ ਮਾਰਦਾ। ਡਿਫੈਂਸਰ ਲੌਕ ਆਫ ਕਰਕੇ ਔਨ ਕਰਕੇ ਦੇਖਾਂਗੇ, ਪੂਰਾ ਮਤਲਬ ਧੱਕ ਪਾਵਾਂਗੇ। ਪੰਜਾਹ ਪਝੱਤਰ ਈ ਆ ਇਹ, ਮਾਰਦਾ ਨਾ ਬੜਕਾਂ ਪੂਰੀਆਂ। ਵੇਟ ਬੂਟ ਲੱਗੇ ਵੇ ਆ ਮਗਰਲੇ ਟਾਇਰਾਂ 'ਚ ਵੀ ਤੇ ਮੂਹਰੇ ਵੇਟ ਰੱਖੇ ਵੇ ਆ। ਆ ਐ ਵਿਊ ਆ ਕੈਬ ਵਾਲਾ। ਵਾਹ ਦੇਖ ਟਰੈਕਟਰ ਦੀ। ਇੱਕ ਆ ਹਿਰਨ ਦਾ ਹਿਰਨ ਹਿਰਨ ਕਹਿੰਦੇ ਹਿਰਨ ਦਾ ਤਾਂ ਰੌਲਾ ਸਾਰਾ। ਦੇਖ ਦੋ ਪਾਈਆਂ ਵੀਆਂ ਨੇ। ਇਹ ਪੀ ਆਰ ਗੇਅਰ ਵਾਲਾ, ਪੀ ਆਰ ਗੇਅਰ ਵਾਲਾ ਇਹ। ਲੈ ਕੇ ਚੱਲਦੇ ਆ ਆਪਣੇ ਜਿੱਥੇ ਕੰਬਾਈਨ ਚੱਲਦੀ ਆ ਉੱਥੇ ਲੈ ਕੇ ਚੱਲਦੇ ਆ ਇਹਨੂੰ। ਉਹ ਉੱਥੇ ਆਪਣੀ ਲੋਕੇਸ਼ਨ, ਆਪਾਂ ਇੱਥੋਂ ਮੋੜਾਂਗੇ ਖੱਬੇ ਹੱਥਾਂ। ਲੈ ਵੀ ਚੜਾ ਕੇ ਮੋੜ ਥੋੜ੍ਹਾ ਜਿਹਾ ਬਾਹਲਾ ਨੇੜੇ ਦੀ ਨਾ ਮੋੜ ਕਿਤੇ ਵਿੱਚ ਫਸਾ ਦੇਈਂ। ਜਾਣ ਦੇ ਜਾਣ ਦੇ ਦੱਬੀ। ਕੀ ਹੋ ਗਿਆ? ਚਾਰ ਟਰਾਲੀਆਂ ਹੀ ਪਾਵਾਂਗੇ ਇਹਦੇ ਤੇ ਮਗਰ, ਦੋ ਹੁਣ ਹਾਲੈਂਡ ਉੱਥੇ ਹਾਲੈਂਡ ਮਗਰ ਪਾਈਆਂ ਵੀਆਂ ਨੇ। ਚਾਰੇ ਫੁੱਲ ਕਰਕੇ ਪਾ ਕੇ ਦੇਖਾਂਗੇ ਇਹ ਤੋਂ ਬਾਅਦ ਵੀ ਕਿਵੇਂ ਚੱਲਦਾ ਇਹ। ਕਿਰਾਂ ਪਹਿਲਾਂ ਦੋ ਟਰਾਲੀਆਂ ਤੇ ਦੇਖਾਂਗੇ, ਉਹ ਨੈਕਸਟ ਪਾਰਟ 'ਚ ਆਪਾਂ ਅਗਲੀ ਵੀਡੀਓ 'ਚ ਬਣਾਵਾਂਗੇ ਉਹ ਉਸ ਤਰ੍ਹਾਂ ਦੇ ਜਾਂ ਜਿਵੇਂ ਵੀ ਹੋਇਆ। ਆਪਾਂ ਹਾਏ ਦੋ ਟਰਾਲੀਆਂ ਤੇ ਪਹਿਲਾਂ ਦੇਖਾਂਗੇ ਜ਼ੋਰ, ਫਿਰ ਚਾਰ ਪਾਵਾਂਗੇ, ਫਿਰ ਐਂ ਵਧਾਈ ਜਾਵਾਂਗੇ ਵੀ ਕਿੰਨੀਆਂ ਟਰਾਲੀਆਂ ਤੱਕ ਕਿਹੜਾ ਟਰੈਕਟਰ ਖਿੱਚ ਸਕਦਾ। ਸਾਰੇ ਇੰਡੀਅਨ ਟਰੈਕਟਰ ਆਪਣੇ ਕੋਲ ਹੈਗੇ ਨੇ, ਦੇਖ ਲਾਂਗੇ ਕਿਵੇਂ। ਮੈਂ ਕਹਿੰਦਾ ਆਰ ਆ ਜਾਣਾ ਸੀ, ਗਾਹਾਂ ਲੰਘੇ ਬੈਕ ਕਰਨਾ ਪਊ। ਉਹ ਕਿਵੇਂ ਉੱਤੋਂ ਦੀ ਘੁਮਾਉਣਾ ਪਊ ਮੇਰੇ ਹਿਸਾਬ ਨਾਲ, ਦੂਜੇ ਲੋਟ ਮੁੜਦੀਆਂ ਨੇ ਕਿਉਂਕਿ ਚਾਰ ਟਾਇਰ ਨੇ ਨਾ ਇਹਨਾਂ ਦੇ। ਆਪਣੀ ਜਿਹੜੀ ਉਹ ਦੂਜੀ ਇੰਡੀਅਨ ਟਰਾਲੀ ਆ ਉਹ ਇੱਕ ਦੂਜੇ ਨਾਲ ਅਟੈਚ ਨਹੀਂ ਹੁੰਦੀਆਂ, ਨਹੀਂ ਤਾਂ ਉਹਤੇ ਜ਼ੋਰ ਦੇਖਣਾ ਸੀ ਅਸਲੀ ਤਾਂ। ਇਹਨਾਂ ਦੀਆਂ ਹੁੱਕਾਂ ਦੂਜੇ ਲੋਟ ਹੁੰਦੀਆਂ ਨੇ ਤਾਂ ਇੱਕ ਦੂਜੇ ਨਾਲ ਅਟੈਚ ਹੋ ਜਾਂਦੀਆਂ ਨੇ। ਲੈ ਐਂ ਘੁਮਾਉਣੀ ਪਊ ਇਹਦਾ। ਡਰਾਵਲ ਪਾ ਲਾਂਗੇ ਇਹਦੇ ਮਗਰ, ਡਰਾਵਲ ਪਾਈ ਵੀ ਇਹਦੇ ਮਗਰ ਪਾਈ ਵੀ ਆ। ਦੇਖਾਂਗੇ ਕਿਵੇਂ ਆ। ਲੈ ਵੀ ਪਾਣੀ ਵੇ ਦੀ ਲੰਘਾ ਦੇ, ਕਹਿੰਦਾ ਕੱਚੇ ਰਾਹਾਂ ਤੋਂ ਹੀ ਚੱਲਾਂਗੇ।
ਇਹ ਅਠਾਰਾਂ ਦੇ ਟਾਇਰਾਂ ਵਾਲਾ, ਅਠਾਰਾਂ ਦੇ ਟਾਇਰਾਂ ਵਾਲਾ। ਜੇ ਆਪਾਂ ਏਸੀ ਕੈਬਨ ਚਲਾਉਂਦੇ ਆ, ਫਿਰ ਉਹ ਸੋਲਾਂ ਦੇ ਟਾਇਰਾਂ 'ਚ ਆਉਂਦਾ ਹੈਗਾ। ਇਹ ਅਠਾਰਾਂ ਦੇ ਟਾਇਰਾਂ ਵਾਲਾ ਟਰੈਕਟਰ ਆ। ਤੇ ਦੇਖਦੇ ਹਾਂ ਕੀ ਬਣਦਾ। ਲੈ ਆਪਣੇ ਖੇਤ ਕੋਲ ਪਹੁੰਚ ਗਏ। ਇੱਧਰੋਂ ਸਟਾਰਟ ਹੋ ਜਾਂਦਾ, ਖੱਬੇ ਹੱਥ ਤੋਂ ਆਪਣਾ ਸਾਰਾ ਖੇਤ ਸਟਾਰਟ ਆ। ਚਾਰ ਘੇਰੇ ਨੇ ਅੱਡੋ ਅੱਡ। ਉਹ ਪਹਿਲਾ, ਦੂਜਾ, ਉਹ ਪਹਿਲਾ ਗਾ, ਆ ਦੂਜਾ ਘੇਰਾ। ਜਾਣ ਦੇ, ਜਾਣ ਦੇ, ਦੱਬੀ ਜਾਣ ਦੇ। ਵੇਟ ਇਹਦੇ ਊਂ ਪੀਲੇ ਨੇ, ਵਿੱਚੋਂ ਰਿਮ ਚਿੱਟੇ ਨੇ। ਲੈ ਵੀ ਆਹ ਕੰਬਾਈਨ ਆਪਣੀ ਚੱਲਦੀ ਆ, ਇੱਥੇ ਹੀ ਲਾਵਾਂਗੇ ਆਪਾਂ ਕੰਬਾਈਨ। ਆਪਾਂ ਇੱਕ ਹੋਰ ਵਿਸ਼ਾਲ ਵੀ ਲਿਆਉਣੀ ਆ। ਇਹ ਆਪਣੀ ਹੈ ਚੱਲਦੀ ਆ, ਦੂਜੀ ਦੇਖਾਂਗੇ ਦੁਬਾਰਾ। ਬੁਰਕੀਆਂ ਵੱਢਦਾ ਜਾਂਦਾ ਤਾਂ ਕਿਉਂਕਿ ਖਾਲੀ ਆ ਨਾ, ਖਾਲੀ ਆ ਹਜੇ, ਤਾਂ ਕਰਕੇ ਵਾਹਣ ਥੋੜਾ ਜਿਹਾ ਹੈਗਾ ਵੀ ਗਿੱਲਾ ਉਹਦੇ ਕਰਕੇ ਦੇਖ ਲਈਏ ਥੋੜੇ ਜੇ ਲੈ ਕੇ ਦੇਖ ਲਈਏ ਪੰਗੇ, ਮਤਲਬ ਦੇਖ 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 ਹੈਗਾ ਗਿੱਲਾ ਉਹਦੇ ਮਾਰਦਾ ਪੂਰਾ ਜ਼ੋਰ। ਦੇਖ ਉਹ ਲਕੀਰਾਂ ਪਾਈ ਜਾਂਦਾ, ਦੱਸਦਾ ਵੀ ਹਾਂ ਵਾਹਣ ਗਿੱਲਾ ਹੈਗਾ ਗਾ, ਪਤਾ ਲੱਗੂ ਫਿਰ ਅਸਲੀ। ਉਹ ਉੱਥੇ ਆਪਣੇ ਦੂਜੀ ਸਾਈਡ ਮੱਲਾ ਹੌਲੈਂਡ ਖੜਾ, ਉਹ ਦੋ ਟਰਾਲੀਆਂ ਕੰਬਾਈਨ ਕੋਲ ਦੀ ਦਿੰਦੀਆਂ ਨੇ, ਉਹ ਸੀ। ਇੱਥੇ ਖੜਾ ਲੈਂਦੇ ਆਪਾਂ। ਲੈ ਇੱਥੇ ਦੇਖਦੇ ਪੰਗੇ, ਚੱਕ ਚੱਕਦਾ ਨਾ ਮੂੰਹ ਤਾਂ ਨੂੰ। ਉਹ ਟਰਾਲੀ ਵੀ ਚੱਕੀ ਸੀ, ਖਾਲੀ ਸੀ ਨਾ। ਉਹ ਡਰਾਵਲ ਜਦੋਂ ਆਪਾਂ ਲਾਉਣੇ ਆ, ਉਹ ਤਾਹਾਂ ਦੀ ਕੱਢ ਕੇ ਪਾਈ ਵੀ ਹੈ, ਜਦੋਂ ਥੱਲੇ ਨੂੰ ਜ਼ੋਰ ਜ਼ਿਆਦਾ ਲਾਉਂਦੀ ਆ ਇਹ। ਲੈ ਇਹਦੇ ਢੱਕਣ ਜੇ ਤਾਂ ਖੋਲ ਤੇ, ਮੈਂ ਕਹਿੰਦਾ ਹਜੇ ਬੰਦ ਹੀ ਰੱਖਿਆ ਜੇ, ਕਿਹੜਾ ਟੈਂਕੀ ਭਰੀ ਹੈ। ਤੇ ਟੈਂਕੀ ਭਰ ਗਈ ਫਿਰ ਪਵਾ ਲਾਂਗੇ। ਹਜੇ ਦੇਖਦੇ ਆ ਟਰੈਕਟਰ ਦਾ ਕੀ ਹੋਲੀ ਆ, ਕੀ ਬਣਦਾ ਜਾਂ ਕੀ ਨਹੀਂ ਬਣਦਾ। ਭਰਦੇ ਉੱਧਰ ਜਾ ਕੇ ਟਰਾਲਾ, ਜੇ ਟੈਂਕੀ ਫੁੱਲ ਹੋ ਗਈ ਫਿਰ ਦੇਖਦੇ ਆ ਕੀ ਬਣਦਾ ਕੀ ਨਹੀਂ। ਹੋਰ ਤਾਂ ਹਜੇ ਕੁਝ ਨਹੀਂ। ਐਵੇਂ ਦੀਆਂ ਵੀਡੀਓ ਆਉਣਗੀਆਂ ਜਲਦ ਤੋਂ ਜਲਦ, ਕਦੇ ਕਦੇ ਪਾਉਣ ਕਨੀ ਲੇਟ ਹੋ ਜਾਂਦੇ ਆ, ਪਤਾ ਵੀ ਹਜੇ ਸੀਜ਼ਨ ਦਾ ਟਾਈਮ ਆ, ਫਿਰ ਇੱਧਰ ਉੱਧਰ ਹੁੰਦੇ ਆ, ਆਉਣਗੀਆਂ ਜਲਦ।